ਪਸ਼ੂਆਂ ਦੀ ਹੋਰ ਮਰਿਆਦਾ, ਸਾਡੀ ਇਨਸਾਨਾਂ ਦੀ ਹੋਰ ਮਰਿਆਦਾ। ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਹਰ ਬਿਨ ਬੈਲ ਬਿਰਾਨੇ ਹੋਈ ਹੈ। ਸੋ ਜਾਂ ਇੰਝ ਵੀ ਕਹਿ ਸਕਦੇ ਹਾਂ, ਮਹਾਰਾਜ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਬੰਦਾ ਪਸ਼ੂ ਹੀ ਹੈ, ਪਸ਼ੂ ਹੈ। ਬਿਰਤੀ ਕਰਕੇ ਵੀ ਪਸ਼ੂ ਹੋ ਸਕਦਾ, ਬਿਰਤੀ ਕਰਕੇ ਮਨੁੱਖ ਪਸ਼ੂ ਹੋ ਸਕਦਾ, ਬਿਰਤੀ ਕਰਕੇ ਬੰਦਾ ਧਰਮ ਰਾਜ ਬਣ ਸਕਦਾ। ਧਿਆਨ ਦੇਣਾ, ਬਿਰਤੀ ਸੁਰਤੀ ਕਰਕੇ, ਸੋਚ ਕਰਕੇ ਧਰਮ ਰਾਜਾ ਤੱਕ ਬਣ ਸਕਦਾ। ਬਿਰਤੀ ਖਰਾਬ ਕਰਕੇ ਮਹਾਰਾਜ ਕਹਿੰਦੇ ਪਸ਼ੂ ਤੱਕ ਬਣ ਸਕਦਾ, ਪਸ਼ੂ ਬਿਰਤੀ। ਇਹ ਵੀ ਬਾਣੀ ਵਿੱਚ ਲਿਖਿਆ, ਪਸ਼ੂਆਂ ਵਰਗੇ ਲੋਕ ਜਿਹਨਾਂ ਦੀ ਬਿਰਤੀ ਪਸ਼ੂਆਂ ਦੀ ਹੈ, ਸਰੀਰ ਮਨੁੱਖਾਂ ਵਾਲਾ, ਕੰਮ ਪਸ਼ੂਆਂ ਵਾਲੇ। ਬਾਣੀ ਵਿੱਚ ਬੜਾ ਕੁਝ ਸਾਨੂੰ ਉਦਾਹਰਨਾਂ ਦੇ ਦੇ ਕੇ ਸਮਝਾਇਆ ਭਈ ਮਨੁੱਖਾ ਜਨਮ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਜਾਮਾ ਕਹਿੰਦੇ ਤੇਰਾ ਮਨੁੱਖਾਂ ਵਾਲਾ ਤੇ ਪਰ ਕਰਤੂਤਾਂ ਤੇਰੀਆਂ ਕਰਤੂਤ ਪਸ਼ੂ ਕੀ, ਕੰਮ ਪਸ਼ੂਆਂ ਵਾਲੇ ਨੇ। ਜਿਵੇਂ ਪਸ਼ੂ ਬਸ ਮਾਰਦੇ ਇੱਕ ਦੂਜੇ ਨੂੰ, ਸਿੰਗ ਮਾਰਦੇ ਨੇ ਤੇ ਉਹ ਸਭ ਕੁਝ ਢਹਿ ਢੇਰੀ ਕਰ ਦਿੰਦੇ ਨੇ। ਕਿ ਜਾਨਵਰ ਐਸੇ ਨੇ ਉਹ ਬਹੁਤ ਨੁਕਸਾਨ।